ਤਿੰਨ ਸਾਲ ਹੋ ਚੁੱਕੇ ਨੇ ਬਾਈ ਦੀਪ ਸਿੱਧੂ ਨੂੰ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖਿਆਂ। ਬਾਈ ਦੀਪ ਸਿੱਧੂ ਦੇ ਹੱਥੀਂ ਲਾਇਆ ਬੂਟਾ, ਉਹਨਾਂ ਤੋਂ ਵਰਸੋਈ ਹੋਈ ਉਹਨਾਂ ਦੀ ਵਾਰਿਸ ਪੰਜਾਬ ਦੇ ਜਥੇਬੰਦੀ ਅੱਜ ਇੱਕ ਬੜਾ ਵੱਡਾ ਰੁੱਖ ਬਣ ਚੁੱਕੀ ਹੈ, ਬੜਾ ਵੱਡਾ ਦਰਖਤ ਬਣ ਚੁੱਕੀ ਹੈ। ਤੇ ਗੁਰੂ ਮਹਾਰਾਜ ਦੀ ਕਿਰਪਾ ਸਦਕੇ ਸੰਗਤ ਜੀ, ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੁਣ ਇਹ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਬਣ ਚੁੱਕੀ ਹੈ ਤੇ ਤੁਸੀਂ ਸਾਰਿਆਂ ਨੇ ਰਲ ਮਿਲ ਕੇ ਅੱਗੇ ਕਾਰਜ ਤੋਰਨਾ ਹੈ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਇਸ ਪਾਰਟੀ ਨੂੰ ਬੂਰ ਪਾਉਣਾ ਹੈ, ਇਸ ਨੂੰ ਫਲ ਲੱਗਣੇ ਨੇ। ਸੰਗਤ ਜੀ, ਮੈਂ ਤੁਹਾਡੇ ਵਿੱਚ ਖਲੋ ਕੇ ਦਾਅਵਾ ਕਰਦਾ ਕਿ ਇਹ ਪਾਰਟੀ ਕਾਮਯਾਬ ਹੋਣੀ ਹੈ, ਉਹ ਚੀਜ਼ ਤੈਅ ਹੈ, ਉਹ ਚੀਜ਼ ਨਿਸ਼ਚਿਤ ਹੈ, ਕਿਉਂਕਿ ਸੰਗਤ ਜੀ ਇਹ ਪਾਰਟੀ ਬੜੇ ਵੱਡੇ ਸੰਘਰਸ਼ ਚੋਂ ਨਿਕਲੀ ਹੈ। ਸਾਡੇ ਮੁੱਖ ਸੰਸਥਾਪਕ ਬਾਈ ਦੀਪ ਸਿੱਧੂ ਨੂੰ ਸਰਕਾਰਾਂ ਨੇ ਸ਼ਹੀਦ ਕਰਾ ਦਿੱਤਾ। ਅਗਲੇ ਮੁੱਖ ਸੇਵਾਦਾਰ ਪ੍ਰਧਾਨ ਭਾਈ ਅੰਮ੍ਰਿਤਪਾਲ ਸਿੰਘ ਨੂੰ ਅਤੇ ਸਾਰੇ ਕਰੀਬੀ ਸਾਥੀਆਂ ਸਮੇਤ ਡਿਬਰੂਗੜ੍ਹ ਦੀ ਜੇਲ੍ਹ ਅਤੇ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਨਜ਼ਰਬੰਦ ਕਰ ਦਿੱਤਾ। ਸੰਗਤ ਜੀ, ਘੱਟੋ ਘੱਟ ਵੀ ਪੰਜਾਹ ਪਰਿਵਾਰ ਨੇ, ਦਸ ਪਰਿਵਾਰ ਤਾਂ ਡਿਬਰੂਗੜ੍ਹ 'ਚ ਨੇ, ਉਹਨਾਂ ਦੇ ਬਜ਼ੁਰਗ, ਉਹਨਾਂ ਦੇ ਮਾਪੇ ਅੱਜ ਇੱਥੇ ਹਾਜ਼ਰ ਨੇ। ਬੜੇ ਉਸ ਤੋਂ ਵੀ ਵੱਧ ਚਾਲੀ ਪਰਿਵਾਰ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਨੇ, ਉਹਨਾਂ ਦੇ ਪਰਿਵਾਰਾਂ ਦੇ ਵਿੱਚੋਂ ਬੀਬੀਆਂ ਇੱਥੇ ਹਾਜ਼ਰ ਨੇ। ਇਹ ਪੰਜਾਹ ਪਰਿਵਾਰ ਇਹ ਗਵਾਹੀ ਭਰਦੇ ਨੇ ਵੀ ਕਿੱਡਾ ਵੱਡਾ ਸੰਘਰਸ਼। ਸੰਗਤ ਜੀ, ਇੱਕੀਵੀਂ ਸਦੀ ਦੇ ਵਿੱਚ ਜਦੋਂ ਉਹ ਸਮਾਂ ਆ ਚੁੱਕਿਆ ਹੈ ਜਦੋਂ ਕਿਸੇ ਕੋਲ ਪੰਜਾਂ ਮਿੰਟਾਂ ਦੀ ਵੇਹਲ ਨਹੀਂ, ਜਦੋਂ ਜ਼ਿੰਦਗੀ ਇੰਨੀ ਤੇਜ਼ ਹੋ ਚੁੱਕੀ ਹੈ, ਫਾਸਟ ਹੋ ਚੁੱਕੀ ਹੈ, ਬੰਦਾ ਹਫਤਾ ਆਪਦੇ ਘਰ ਤੋਂ ਬਾਹਰ ਚਲਾ ਜਾਵੇ ਸਾਰਾ ਘਰ ਹੀ ਮੂਧਾ ਹੋ ਜਾਂਦਾ ਹੈ, ਸਾਰਾ ਟੱਬਰ ਹੀ ਕੇਰੂ ਖੇਰੂ ਹੋ ਜਾਂਦਾ ਹੈ। ਅੱਜ ਤੋਂ ਸੌ ਸਾਲ ਪਹਿਲਾਂ ਉੱਨੀ ਸੌ ਵੀਹ ਤੀਹ ਦਾ ਸੰਘਰਸ਼ ਉਦੋਂ ਤੇ ਅੱਜ ਦੋ ਹਜ਼ਾਰ ਵੀਹ ਤੀਹ ਦੇ ਸੰਘਰਸ਼ ਦੇ ਵਿੱਚ ਬੜਾ ਫਰਕ ਹੈ। ਨੌਜਵਾਨ ਜਹਾਜ਼ ਭਰ ਭਰ ਕੇ ਬਾਹਰ ਚਲੇ ਗਏ ਨੇ, ਜ਼ਿੰਦਗੀ ਲੋਕਾਂ ਦੀ ਐਸ਼ ਪ੍ਰਸਤ ਹੋ ਚੁੱਕੀ ਹੈ, ਕੋਈ ਸਿਰ ਦੇ ਕੇ ਰਾਜੀ ਨਹੀਂ ਇੱਥੇ। ਪਰ ਇਹ ਪੰਜਾਬ ਪਰਿਵਾਰ ਉਹ ਨੇ ਭਾਈ ਅੰਮ੍ਰਿਤਪਾਲ ਸਿੰਘ ਦੀ ਪ੍ਰਧਾਨਗੀ ਦੇ ਅਧੀਨ ਜਿਹੜੇ ਇੱਕੀਵੀਂ ਸਦੀ ਦੇ ਵਿੱਚ ਕਾਲੇ ਪਾਣੀ ਦੀ ਜੇਲ੍ਹ ਕੱਟ ਰਹੇ ਨੇ, ਜਿਹੜੀ ਸੌ ਸਾਲ ਪਹਿਲਾਂ ਬੰਦ ਹੋ ਗਈ ਸੀ।
ਤਾਂ ਸੰਗਤ ਜੀ, ਬਾਈ ਦੀਪ ਸਿੱਧੂ ਦੀ ਜੋ ਤੋਰੀ ਹੋਈ ਪਿਰਤ ਹੈ, ਜੋ ਬਾਈ ਦੀਪ ਸਿੱਧੂ ਦੀ ਸੋਚ ਹੈ ਵੀ ਨਾ ਅਸੀਂ ਪੋਲੀਟੀਕਲ ਮੈਦਾਨ ਖਾਲੀ ਛੱਡਣਾ ਹੈ, ਨਾ ਅਸੀਂ ਜੋ ਕਾਨੂੰਨੀ ਪੱਖ ਖਾਲੀ ਛੱਡਣਾ ਹੈ, ਨਾ ਧਾਰਮਿਕ ਪੱਖ ਖਾਲੀ ਛੱਡਣਾ ਹੈ, ਨਾ ਹੀ ਜਿਹੜਾ ਸੋਸ਼ਲ ਮੀਡੀਆ ਦਾ ਪੱਖ ਹੈ, ਮੀਡੀਆ ਦਾ ਪੱਖ ਹੈ, ਇਹ ਖਾਲੀ ਚੱਲਣਾ ਹੈ। ਉਸ ਤੇ ਪਾਰਟੀ ਚੱਲਦੀ ਆ ਰਹੀ ਹੈ। ਭਾਈ ਅੰਮ੍ਰਿਤਪਾਲ ਸਿੰਘ ਨੇ ਨਸ਼ਾ ਮੁਕਤੀ, ਸਭ ਤੋਂ ਵੱਡਾ ਜਿਹੜਾ ਸੱਪ ਹੈ ਪੰਜਾਬ ਨੂੰ ਘੇਰੀ ਬੈਠਾ, ਉਹ ਨਸ਼ੇ ਦਾ ਸੱਪ ਹੈ, ਉਸ ਨੂੰ ਖਲ ਉਸ ਨੂੰ ਸਮਾਪਤ ਕਰਨ ਦੇ ਲਈ ਖਾਲਸਾ ਵਹੀਰ ਚਲਾਈ। ਬੜਾ ਸਹਿਯੋਗ ਮਿਲਿਆ ਸਾਰਿਆਂ ਦਾ, ਬੜੇ ਨੌਜਵਾਨਾਂ ਨੇ ਅੰਮ੍ਰਿਤ ਛਕਿਆ। ਪੰਜਾਬ ਦੇ ਵਿੱਚ ਜਿਹੜੀ ਬਦਫੈਲੀ ਫੈਲੀ ਹੋਈ ਸੀ ਉਹ ਦੂਰ ਹੋਣ ਲੱਗੀ, ਪਰ ਸਰਕਾਰਾਂ ਨੂੰ ਇਹ ਚੀਜ਼ ਜਚੀ ਨਾ। ਤਾਂ ਸਰਕਾਰਾਂ ਨੇ ਉਹ ਚੀਜ਼ ਨੂੰ ਜੋ ਨੇਪਰੇ ਨਾ ਚੜਨ ਦੇਣ ਦੀ ਖਾਤਰ ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ। ਪਰ ਜਿਵੇਂ ਬਾਈ ਦੀਪ ਸਿੱਧੂ ਨੇ ਆਖਿਆ ਸੀ, ਵਰਤਾਰਾ ਵਰਤਦਾ ਹੁੰਦਾ ਹੈ, ਇਹੋ ਜਿਹੀ ਹਨੇਰੀ ਚੱਲੀ ਮਾਝੇ ਦੇ ਖੇਤਰ ਦੇ ਵਿੱਚੋਂ, ਉਹ ਹਨੇਰੀ ਮਾਲਵੇ ਵਿੱਚ ਆਈ ਤੇ ਇੱਕ ਨਹੀਂ ਦੋ ਮੈਂਬਰ ਪਾਰਲੀਮੈਂਟ ਕੌਮ ਦੀ ਝੋਲੀ ਵਿੱਚ ਪਾਏ। ਹੁਣ ਇਹੀ ਵਰਤਾਰਾ ਵਰਤਣਾ ਹੈ, ਕਿਉਂਕਿ ਸੰਗਤ ਜੀ, ਇਹ ਸਾਡੀ ਹੋਂਦ ਦੀ ਲੜਾਈ ਹੈ। ਬਾਈ ਦੀਪ ਸਿੱਧੂ ਦਾ ਬੜਾ ਵੱਡਾ ਇੱਕ ਦਿੱਤਾ ਹੋਇਆ ਤਖੱਲਸ ਹੈ, ਇਹ ਸਾਡੀ ਹੋਂਦ ਦੀ ਲੜਾਈ ਆ। ਹੁਣ ਪੰਜਾਬ ਦੇ ਕੋਲ ਕੁਝ ਰਹਿ ਨਹੀਂ ਗਿਆ। ਮੈਂ ਤਾਂ ਇੱਕ ਏਕੇ ਦਾ ਦੂਤ ਵਜੋਂ ਬੇਨਤੀ ਕਰਦਾ ਤੁਹਾਡੇ ਸਾਰਿਆਂ ਦੇ ਚਰਨਾਂ ਦੇ ਵਿੱਚ ਵੀ ਹੁਣ ਜੇ ਅਸੀਂ ਖੇਰੂ ਖੇਰੂ ਹੋ ਗਏ, ਪਿੱਛੇ ਹੋ ਗਏ, ਮਨ ਮਰਜ਼ੀਆਂ ਕਰਨ ਲੱਗ ਪਏ, ਆਪਦੇ ਸਵਾਰਥ, ਨਿੱਜੀ ਸਵਾਰਥ ਦੇਖਣ ਲੱਗ ਪਏ, ਤਾਂ ਪੰਜਾਬ ਦੇ ਕੋਲੇ ਬਹੁਤਾ ਸਮਾਂ ਨਹੀਂ, ਇਹ ਬਰਫ਼ ਦੀ ਡਲੀ ਵਾਂਗੂ ਖੁਰ ਰਿਹਾ। ਤਾਂ ਸਾਡੀ ਬੇਨਤੀ ਹੈ ਵੀ ਆਪਾਂ ਇਕੱਠੇ ਹੋਈਏ। ਜੇ ਕਿਤੇ ਉਦੋਂ ਸਰਦਾਰ ਕਪੂਰ ਸਿੰਘ ਹੋਰਾਂ ਨੇ, ਖਾਲਸਾ ਪੰਥ ਨੇ ਜੇ ਨਵਾਬੀ ਛੱਡ ਦਿੱਤੀ ਹੁੰਦੀ, ਤਾਂ ਮੈਨੂੰ ਲੱਗਦਾ ਖਾਲਸਾ ਰਾਜ ਦਾ ਸੰਕਲਪ ਬੜੀ ਦੂਰ ਚਲੇ ਜਾਣਾ।